ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ। ਕੁਛ ਕੁ ਵਿਚਾਰ ਆ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਆ ਕਿ ਸਾਡੇ ਜਿਹੜੇ ਪੰਜਾਬ ਦੇ ਅੱਜ ਦੇ ਹਾਲਾਤ ਨੇ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਤੇ ਇਹਦੇ ਬਾਰੇ ਸਾਨੂੰ ਸੋਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜਿਹੜੇ ਸਾਡੇ ਬੱਚੇ ਨੇ ਉਹ ਕਿਸੇ ਨਾ ਕਿਸੇ ਕਾਰਨ ਬਹੁਤ ਗਲਤ ਰਸਤਿਆਂ 'ਤੇ ਜਾ ਰਹੇ ਨੇ। ਉਹਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਪੈਣਾ, ਕਿਉਂਕਿ ਆਪਾਂ ਹਰ ਰੋਜ਼ ਹੀ ਅਖਬਾਰਾਂ 'ਤੇ ਖਬਰਾਂ ਦੇਖਦੇ ਹਾਂ, ਮੋਬਾਈਲਾਂ 'ਤੇ ਵੀਡੀਓ ਆਉਂਦੀਆਂ ਨੇ ਕਿ ਕਾਫੀ ਜਿਹੜੇ ਬੱਚੇ ਨੇ ਉਹ ਨਸ਼ਿਆਂ ਦੇ ਵਿੱਚ ਜਾ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਰਹੇ ਆ। ਬਹੁਤ ਮਾਵਾਂ ਜਿਹੜੀਆਂ ਰੋਂਦੀਆਂ ਕੁਰਲਾਉਂਦੀਆਂ ਨੇ। ਬਹੁਤੀਆਂ ਮਾਵਾਂ ਤਾਂ ਇਹ ਵੀ ਕਹਿੰਦੀਆਂ ਦੇਖੀਆਂ ਵੀ ਸਾਡੇ ਤਾਂ ਘਰ ਉੱਜੜ ਗਏ, ਹੋਰ ਬਚਾ ਲਓ, ਅਤੇ ਉਦੋਂ ਧਾਹ ਨਿਕਲ ਜਾਂਦੀ ਆ। ਉਹ ਚੀਜ਼ਾਂ ਦੇਖਦੇ ਹਾਂ ਅਤੇ ਬੜਾ ਮਨ ਉਦਾਸ ਹੁੰਦਾ। ਉਸੇ ਕਰਕੇ ਮੈਂ ਸੋਚਿਆ ਵੀ ਤੁਹਾਡੇ ਨਾਲ ਇਹ ਆਪਾਂ ਸਾਂਝ ਕਰੀਏ ਅਤੇ ਬੜੀ ਸਾਨੂੰ ਲੋੜ ਹੈ ਤੇ ਸੋਚਣ ਦੀ। ਅਤੇ ਵੀਰੋ, ਜੇ ਅੱਜ ਕਿਸੇ ਦਾ ਬੱਚਾ ਇਸ ਰਾਹ 'ਤੇ ਗਿਆ ਅਤੇ ਆਪਾਂ ਖੁਸ਼ ਨਾ ਹੋਈਏ, ਜਾਂ ਆਪਾਂ ਇਹ ਨਾ ਦੇਖੀਏ ਵੀ ਯਾਰ ਮੇਰੇ ਬੱਚੇ ਤਾਂ ਇਸ ਰਾਹ 'ਤੇ ਹੈ ਨਹੀਂ, ਮੇਰੇ ਬੱਚੇ ਤਾਂ ਸਿਆਣੇ ਨੇ, ਅਤੇ ਆਪਾਂ ਦੂਜੇ ਦੇ ਦਰਦ ਨੂੰ ਵੀ ਮਹਿਸੂਸ ਕਰੀਏ, ਕਿਉਂਕਿ ਜੇ ਕੋਈ ਨਸ਼ਾ ਜਾਂ ਕੋਈ ਬਿਮਾਰੀ ਆ ਉਹ ਜੇ ਸਾਡੇ ਨਗਰ ਦੇ ਵਿੱਚ ਆ ਗਈ ਨਾ, ਤੇ ਆਪਾਂ ਇਹ ਨਾ ਸੋਚੀਏ ਵੀ ਉਹ ਤਾਂ ਯਾਰ ਸਾਡੇ ਪਿੰਡ 'ਚ ਹੀ ਆ, ਮੈਂ ਕੀ ਲੈਣਾ। ਉਹ ਹੌਲੀ ਹੌਲੀ ਸਾਡੇ ਪਿੰਡ 'ਚ, ਫਿਰ ਸਾਡੇ ਗੁਆਂਢ 'ਚ ਅਤੇ ਹੌਲੀ ਹੌਲੀ ਸਾਡੇ ਘਰ ਦੇ ਵਿੱਚ ਵੀ ਵੜੂਗੀ। ਅਤੇ ਨਗਰ ਨੂੰ ਆਪਾਂ ਆਪਦਾ ਘਰ ਸਮਝ ਕੇ ਚੱਲੀਏ ਤਾਂ ਜ਼ਿਆਦਾ ਠੀਕ ਆ। ਉਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਇੱਕ ਸਾਂਝੇ ਤੌਰ 'ਤੇ ਕਮੇਟੀਆਂ ਬਣਾਓ, ਚੰਗੀਆਂ ਜਿਹੜੀਆਂ ਕਿਤਾਬਾਂ ਨੇ ਉਹ ਲਿਆਂਦੀਆਂ ਜਾਣ, ਉਹ ਬੱਚਿਆਂ ਨੂੰ ਪੜ੍ਹਾਈਆਂ ਜਾਣ, ਬੱਚੇ ਇਤਿਹਾਸ ਪੜ੍ਹਨ, ਗੁਰੂ ਘਰ ਦੇ ਵਿੱਚ ਬੱਚਿਆਂ ਨੂੰ ਬੁਲਾਇਆ ਜਾਵੇ, ਗ੍ਰੰਥੀ ਸਿੰਘ ਆ ਜਿਹੜਾ ਉਹ ਬੱਚਿਆਂ ਨੂੰ ਗੁਰਬਾਣੀ ਬਾਰੇ, ਗੁਰੂਆਂ ਬਾਰੇ, ਇਤਿਹਾਸ ਬਾਰੇ ਦੱਸੇ ਅਤੇ ਗ੍ਰੰਥੀ ਸਿੰਘ ਦੀ ਜਿਹੜੀ ਬਣਦੀ ਭੇਟਾ ਉਹਨੂੰ ਦਿੱਤੀ ਜਾਵੇ, ਉਹਨੂੰ ਕਿਸੇ ਚੀਜ਼ ਦੀ ਟੈਨਸ਼ਨ ਨਾ ਹੋਵੇ। ਉਹਦਾ ਜਿਹੜਾ ਸਾਰਾ ਖਰਚਾ ਪਾਣੀ ਆ ਉਹ ਗੁਰੂ ਘਰ ਵੱਲੋਂ ਹੋਣਾ ਚਾਹੀਦਾ, ਤਾਂ ਕਿ ਉਹ ਬਿਲਕੁਲ ਫਰੀ ਹੋ ਕੇ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੇ। ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਜਦੋਂ ਤੁਹਾਡੇ ਬੱਚੇ ਤੁਹਾਡੇ ਇਤਿਹਾਸ ਬਾਰੇ, ਤੁਹਾਡੇ ਗੁਰੂਆਂ ਬਾਰੇ, ਤੁਹਾਡੇ ਉਹ ਯੋਧਿਆਂ ਬਾਰੇ, ਉਹਨਾਂ ਮਾਤਾ ਬਾਰੇ ਜਾਣਨਗੇ ਕਿ ਜਿਨ੍ਹਾਂ ਨੇ ਸਵਾ ਸਵਾ ਮਣ ਪੀਸਿਆ ਵੀ ਆ ਅਤੇ ਭੁੱਖੇ ਤਿਹਾਏ ਵੀ ਰਹੇ ਨੇ, ਪਰ ਉਹ ਸਿਦਕ ਤੋਂ ਡੋਲੇ ਨਹੀਂ, ਉਹ ਮਾਈ ਭਾਗ ਕੌਰ ਬਾਰੇ ਜਦੋਂ ਸਾਡੀਆਂ ਬੱਚੀਆਂ ਪੜ੍ਹਨਗੀਆਂ, ਸੁਣਨਗੀਆਂ, ਸਾਡੇ ਬੱਚੇ ਇਹ ਚੀਜ਼ਾਂ ਨੂੰ ਆਪਦੇ ਦਿਮਾਗ ਦੇ ਵਿੱਚ ਲਿਆਉਣਗੇ, ਉਹਨਾਂ ਨੂੰ ਪਤਾ ਲੱਗੂ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ। ਸਾਡੇ ਵੱਡੇ ਦੇਗਾਂ ਦੇ ਵਿੱਚ ਉਬਲ ਗਏ, ਆਰਿਆਂ ਥੱਲੇ ਬੈਠ ਗਏ, ਬੰਦ ਬੰਦ ਕਟਵਾ ਲਏ, ਚਰਖੜੀਆਂ 'ਤੇ ਚੜ੍ਹ ਗਏ, ਖੋਪਰ ਲਹਾ ਲਏ, ਪਰ ਉਹ ਧਰਮ ਤੋਂ ਨਹੀਂ ਡੋਲੇ। ਉਹਨਾਂ ਨੇ ਆਪਣੇ ਆਪ ਨੂੰ ਲਾਲਚ ਦੇ ਵਿੱਚ ਆ ਕੇ ਵੇਚਿਆ ਨਹੀਂ। ਉਹਨਾਂ ਨੇ ਸਾਡੀ ਜਿਹੜੀ ਇੱਜ਼ਤ ਆ ਉਹ ਵਧਾਈ ਆ ਅਤੇ ਅਸੀਂ ਉਹਨਾਂ ਦੇ ਵਾਰਸ ਹਾਂ। ਅਤੇ ਇਹ ਹੋ ਹੀ ਨਹੀਂ ਸਕਦਾ ਕਿ ਇਹ ਕੁਛ ਜਦੋਂ ਅਸੀਂ ਬੱਚਿਆਂ ਨੂੰ ਸਿਖਾਵਾਂਗੇ ਕਿ ਸਾਡੇ ਬੱਚੇ ਕਿਸੇ ਰਸ ਗਲਤ ਰਸਤੇ 'ਤੇ ਜਾ ਵੜਨਗੇ। ਅਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ ਅਤੇ ਬੱਚਾ ਚਾਹੇ ਉਹ ਕਿਸੇ ਦਾ ਵੀ ਹੋਵੇ, ਅਸੀਂ ਉਹਨੂੰ ਗਲਤ ਕੰਮ ਤੋਂ ਰੋਕੀਏ, ਉਹਨੂੰ ਬਚਾਈਏ। ਇਹਦੇ ਵਾਸਤੇ ਆਪਾਂ ਉਪਰਾਲੇ ਕਰੋ। ਜਿਹੜੇ ਬੱਚੇ ਕਿਸੇ ਵੀ ਕਾਰਨ ਗਲਤ ਰਸਤੇ 'ਤੇ ਚਲੇ ਗਏ, ਉਹ ਨਸ਼ੇ ਦੇ ਵਿੱਚ ਲੱਗ ਗਏ, ਆਪਾਂ ਉਹਨਾਂ ਤੋਂ ਨਫ਼ਰਤ ਨਾ ਕਰੀਏ, ਉਹਨਾਂ ਨੂੰ ਪਿਆਰ ਨਾਲ ਸਮਝਾਈਏ। ਅਤੇ ਕਈ ਵੀਰ ਮੈਨੂੰ ਵੀ ਕਹਿ ਦਿੰਦੇ ਆ ਵੀ ਕੋਈ ਨਹੀਂ ਇੱਥੇ ਕਿਸੇ ਦੀ ਸੁਣਦਾ। ਅਤੇ ਵੀਰੋ, ਜੇ ਉਹਨਾਂ ਬੱਚਿਆਂ ਨੂੰ ਆਪਾਂ ਨਸ਼ੇੜੀ ਸਮਝ ਕੇ, ਗਲਤ ਰਾਹ 'ਤੇ ਤੁਰੇ ਸਮਝ ਕੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਉਹ ਸਾਡੀ ਨਹੀਂ ਗੱਲ ਸੁਣਨਗੇ। ਪਰ ਜੇ ਅਸੀਂ ਉਹਨਾਂ ਨੂੰ ਆਪਦੇ ਬੱਚੇ ਸਮਝ ਕੇ, ਆਪਦੇ ਭਰਾ ਸਮਝ ਕੇ ਪਿਆਰ ਨਾਲ ਉਹਨਾਂ ਨੂੰ ਸਮਝਾਵਾਂਗੇ ਨਾ, ਤਾਂ ਬੱਚੇ ਜ਼ਰੂਰ ਸੁਣਨਗੇ। ਕਿਉਂਕਿ ਮੇਰਾ ਜ਼ਿਆਦਾ ਵਾਹ ਇਹਨਾਂ ਬੱਚਿਆਂ ਨਾਲ ਹੀ ਰਹਿੰਦਾ ਅਤੇ ਮੈਂ ਗੱਲਬਾਤ ਕਰਦਾ ਰਹਿੰਦਾ, ਸੁਣਦੇ ਆ। ਅਤੇ ਪਰ ਲੋੜ ਆ ਸਾਨੂੰ ਸਾਰਿਆਂ ਨੂੰ ਇਹ ਚੀਜ਼ 'ਤੇ ਧਿਆਨ ਦੇਣ ਦੀ। ਆਪੋ ਆਪਣੇ ਨਗਰਾਂ ਦੇ ਵਿੱਚ ਕਮੇਟੀਆਂ ਬਣਾਈਏ, ਜੇ ਕੋਈ ਬੱਚਾ ਗਲਤ ਰਾਹ ਚਲਿਆ ਗਿਆ, ਉਹਨੂੰ ਆਪਾਂ ਢੰਗ ਤਰੀਕੇ ਨਾਲ ਮੋੜੀਏ, ਉਹਨੂੰ ਗੁਰੂ ਨਾਲ ਜੋੜੋ, ਇਤਿਹਾਸ ਬਾਰੇ ਦੱਸੋ ਅਤੇ ਜ਼ਰੂਰ ਬੱਚੇ ਸਮਝਣਗੇ। ਹੁਣ ਜਿਹੜੇ ਜਵਾਕ ਨਸ਼ਿਆਂ 'ਤੇ ਲੱਗ ਗਏ, ਉਹਨਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ, ਫਿਰ ਉਹ ਤਾਰਾਂ ਚੋਰੀ ਕਰਦੇ ਆ, ਕਿਸੇ ਦੀ ਮੋਟਰ ਕੱਢ ਲਈ, ਕਿਸੇ ਦਾ ਕੁਛ ਖੋਹ ਲਿਆ, ਫਿਰ ਆਪਾਂ ਫੜ ਕੇ ਉਹਨਾਂ ਦੀ ਕੁੱਟਮਾਰ ਕਰਦੇ ਹਾਂ। ਉਹ ਅੰਦਰੋਂ ਚੋਰ ਨਹੀਂ ਹੈਗੇ, ਉਹਨਾਂ ਦੀ ਮਜਬੂਰੀ ਬਣ ਜਾਂਦੀ ਆ। ਅਤੇ ਆਪਾਂ ਇਹ ਚੀਜ਼ ਨੂੰ ਸਮਝੀਏ, ਜਿਹੜੇ ਪਹਿਲਾਂ ਬੱਚੇ ਸੀ ਉਹ ਕਿਉਂ ਨਹੀਂ ਇਸ ਰਾਹ 'ਤੇ ਜਾਂਦੇ, ਅੱਜ ਦੇ ਬੱਚੇ ਕਿਉਂ ਜਾ ਰਹੇ ਆ? ਇਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ। ਜ਼ਿੰਮੇਦਾਰ ਕਿਵੇਂ ਆ? ਜਦੋਂ ਸਾਡਾ ਬੱਚਾ ਘਰੇ ਦਸ ਵਜੇ ਵੜਦਾ ਸੀ, ਉਹਨੂੰ ਪੁੱਛਦੇ ਨੇ ਤੂੰ ਕਿੱਥੋਂ ਆਇਆ, ਕੀ ਕਰਕੇ ਆਇਆ। ਅੱਗੇ ਜਿਹੜੇ ਪਿੰਡ ਦੇ ਸਿਆਣੇ ਬੰਦੇ ਹੁੰਦੇ ਸੀ, ਕੋਈ ਤਾਇਆ ਲੱਗਦਾ, ਕੋਈ ਚਾਚਾ ਲੱਗਦਾ, ਕੋਈ ਭਰਾ ਥਾਂ ਲੱਗਦਾ, ਜਿਹੜੇ ਵੱਡੇ ਹੁੰਦੇ ਸੀ ਨਾ, ਉਹਨਾਂ ਦੀ ਝੇਪ ਹੁੰਦੀ ਸੀ, ਬੱਚੇ ਡਰਦੇ ਹੁੰਦੇ ਸੀ ਵੀ ਨਹੀਂ, ਆਪਾਂ ਜੇ ਕੋਈ ਗਲਤ ਕੰਮ ਕਰਿਆ ਮੈਨੂੰ ਆਹ ਵੀ ਕੁੱਟੂ, ਉਹ ਵੀ ਕੁੱਟੂ। ਅਤੇ ਘਰ ਦੇ ਵੀ ਕਹਿੰਦੇ ਹੁੰਦੇ ਸੀ ਵੀ ਜੇ ਤੂੰ ਕੋਈ ਗਲਤ ਕਰੇਗਾ ਤਾਂ ਉਹਦੀ ਤੈਨੂੰ ਸਜ਼ਾ ਭੁਗਤਣੀ ਪਊ। ਅਤੇ ਅੱਗੇ ਜੇ ਬਾਹਰ ਘੂਰ ਦਿੰਦੇ ਸੀ ਨਾ ਤਾਂ ਘਰੇ ਪਤਾ ਲੱਗ ਜਾਂਦਾ ਸੀ, ਅਤੇ ਉਹ ਘਰੋਂ ਸਗੋਂ ਹੋਰ ਵੀ ਘੂਰ ਮਿਲਣੀ ਵੀ ਤੂੰ ਕੁਛ ਗਲਤ ਕਰਿਆ ਹੋਊ ਜਿਹੜਾ ਤੈਨੂੰ ਉਹਨੇ ਮਾਰਿਆ ਜਾਂ ਤੈਨੂੰ ਘੂਰਿਆ ਹੈ ਨਾ, ਤੂੰ ਗਲਤ ਕਰਿਆ ਹੋਣਾ। ਅਤੇ ਹੁਣ ਕੀ ਆ, ਹੁਣ ਪਿੰਡ ਦੀ ਤਾਂ ਗੱਲ ਛੱਡੋ, ਆਪਾਂ ਜੇ ਕੋਈ ਤਾਇਆ, ਚਾਚਾ, ਕੋਈ ਭੂਆ, ਕੋਈ ਵੀ ਆਪਦਾ ਘਰ ਦਾ ਘੂਰਦਾ ਅਤੇ ਬੱਚੇ ਨੂੰ ਅਸੀਂ ਕਹਿ ਦਿੰਦੇ ਤੁਸੀਂ ਜਰਦੇ ਨਹੀਂ, ਅਤੇ ਉਹ ਬੱਚੇ ਸਾਡੇ ਫਿਰ ਗਲਤ ਰਾਹ ਜਾਣ ਲੱਗ ਜਾਂਦੇ। ਇੱਕ ਅਸੀਂ ਬੱਚਿਆਂ ਨੂੰ ਕੋਈ ਚੰਗੀ ਸਿੱਖਿਆ ਨਹੀਂ ਦਿੰਦੇ। ਅੱਗੇ ਜਿਵੇਂ ਵੱਡੇ ਹੁੰਦੇ ਦਾਦਾ ਦਾਦੀ ਹੈ ਨਾ, ਉਹ ਮਤਲਬ ਭੂਆ ਹੋ ਗਈ, ਮਾਸੀ ਹੋ ਗਈ, ਕੋਈ ਵੀ ਆ ਘਰ ਦੇ ਜਿਹੜੇ ਵੱਡੇ ਮੈਂਬਰ ਸੀ, ਉਹ ਬਾਤਾਂ ਕਹਾਣੀਆਂ ਸੁਣਾਉਂਦੇ ਚੰਗੀਆਂ ਅਤੇ ਬੱਚਿਆਂ ਦੇ ਦਿਮਾਗ 'ਚ ਉਹ ਚੀਜ਼ਾਂ ਭਰਦੀਆਂ ਸੀ, ਉਹ ਕਿਸੇ ਗਲਤ ਰਾਹ ਜਾਂਦੇ ਨਹੀਂ ਸੀ। ਆਪਾਂ ਅੱਜ ਉਹ ਤੋਂ ਹੋ ਗਏ ਹਾਂ ਦੂਰ। ਬੱਚਿਆਂ ਨੂੰ ਆਪਦੇ ਵੱਡਿਆਂ ਬਾਰੇ, ਆਪਦੇ ਇਤਿਹਾਸ ਬਾਰੇ ਜ਼ਰੂਰ ਦੱਸੋ। ਜਿਹੜੇ ਬੱਚੇ ਗਲਤ ਪਾਸੇ ਜਾ ਵੜੇ, ਆਪਾਂ ਉਹਨਾਂ ਨੂੰ ਰਲ ਮਿਲ ਕੇ ਮੋੜੀਏ, ਉਹਨਾਂ ਤੋਂ ਨਫ਼ਰਤ ਨਾ ਕਰੀਏ। ਦੇਖੋ, ਹਰ ਰੋਜ਼ ਹੀ ਕਿੰਨੇ ਆਪਾਂ ਵੀਡੀਓ ਦੇਖਦੇ ਹਾਂ, ਮਾਵਾਂ ਕਿਵੇਂ ਰੋਂਦੀਆਂ, ਛੋਟੀਆਂ ਛੋਟੀਆਂ ਬੱਚੀਆਂ, ਉਹਨਾਂ ਦੇ ਭਰਾ ਚਲੇ ਜਾਂਦੇ ਆ। ਕਈ ਆਪਾਂ ਦੇਖਦੇ ਹਾਂ, ਕੋਈ ਕਹਿੰਦਾ ਚਾਰ ਮਹੀਨੇ ਹੋਏ ਸੀ ਵਿਆਹ ਨੂੰ, ਉਹ ਘਰ ਉੱਜੜ ਜਾਂਦਾ। ਕਾਫੀ ਇਹੋ ਜਿਹੇ ਨੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਮੁੰਡੇ ਵੀ ਨਸ਼ੇ ਦੀ ਭੇਟ ਚੜ੍ਹ ਗਏ। ਅਤੇ ਆਪਾਂ ਵੀਰੋ ਸੋਚੀਏ, ਸਾਡਾ ਜਿਹੜਾ ਪੰਜਾਬ ਆ ਉਹ ਦਿਨ ਪਰ ਦਿਨ ਉੱਜੜ ਰਿਹਾ। ਇਹ 'ਤੇ ਆਪਾਂ ਸਾਰੇ ਹੀ ਗੌਰ ਕਰੀਏ, ਆਪਾਂ ਇਹ ਨਾ ਦੇਖੀਏ ਵੀ ਆ ਸਾਡੇ ਬੱਚੇ ਕਿਹੜਾ ਇਸ ਰਾਹ ਹੈਗੇ ਆ। ਇੱਥੇ ਕੋਈ ਪਤਾ ਨਹੀਂ ਲੱਗਦਾ, ਅੱਜ ਦੇ ਨਸ਼ੇ 'ਤੇ ਵੀ ਇਹੋ ਜਿਹੇ ਆ ਗਏ ਜਿਨ੍ਹਾਂ ਦਾ ਪਤਾ ਹੀ।